ਓਕੇ, ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਇੱਕ ਨਾ ਵੀਰੇ ਆਪਾਂ ਮੰਡੀ ਦੀ ਜਿਹੜੀ ਆਪਣੀ ਮੰਡੀ ਰੱਲੀ ਬੱਕਰਾ ਮੰਡੀ ਲੱਗਦੀ ਆ ਹਰ ਐਤਵਾਰ ਹਨਾ, ਵੀ ਉਹ ਦੇਖ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਪਹਿਲਾਂ ਉਹ ਲੱਗਦੀ ਹੁੰਦੀ ਸੀ ਰੰਗੜਿਆਲ ਰੋਡ ਤੇ, ਵੀ ਰੱਲੀ ਤੋਂ ਰੰਗੜਿਆਲ ਰੋਡ ਹਨਾ। ਵੀ ਇਹ ਜਿਹੜੀ ਮੰਡੀ ਦੀ ਹੁਣ ਲੋਕੇਸ਼ਨ ਹੈ, ਇਹ ਮੰਡੀ ਦੀ ਲੋਕੇਸ਼ਨ ਹੈਗੀ ਹੈ ਵੀ ਇਹ ਮੰਡੀ ਇੱਥੋਂ ਬਦਲ ਕੇ ਜਾਖਲ ਰੋਡ ਤੇ ਚਲੀ ਗਈ। ਜਾਖਲ ਰੋਡ ਤੇ ਵੀਰੇ ਮੰਡੀ ਕਿੱਥੇ ਲੱਗਣੀ ਹੈ? ਜੇ ਆਪਾਂ ਭੀਖੀ ਸਾਈਡ ਤੋਂ ਆਉਂਦੇ ਆ ਤਾਂ ਪਹਿਲਾ ਪਿੰਡ ਆਪਾਂ ਨੂੰ ਅੱਗੇ ਸ਼ਹਿਰ ਆਉਂਦਾ ਬੁਢਲਾਡਾ ਆਉਂਦਾ। ਬੁਢਲਾਡੇ ਤੋਂ ਜਾਖਲ ਰੋਡ ਦੇ ਉੱਪਰ ਕਿਲੋ ਡੇਢ ਕਿਲੋਮੀਟਰ ਅੱਗੇ ਜਮਾ ਮੇਨ ਜਾਖਲ ਰੋਡ ਜਿਹੜਾ ਹੈਗਾ ਹੈਗਾ ਉਹ ਤੇ ਲੱਗੂਗੀ। ਜੇ ਆਪਾਂ ਇਧਰੋਂ ਬਰੇਟੇ ਸਾਈਡ ਤੋਂ ਆਉਂਦੇ ਆ ਤਾਂ ਰੱਲੀ ਪਿੰਡ ਦਾ ਇੱਕ ਕ੍ਰਿਸ਼ਨਾ ਕਾਲਜ ਆਉਂਦਾ। ਕ੍ਰਿਸ਼ਨਾ ਕਾਲਜ ਤੋਂ ਥੋੜਾ ਅੱਗੇ ਜਾ ਕੇ ਆਉਂਦਾ ਇੱਕ ਨਹਿਰ ਆਉਂਦੀ ਆ, ਕਹਿਣ ਦਾ ਭਾਵ ਇਹ ਨਹਿਰ ਤੋਂ ਥੋੜੀ ਮਾਈ ਮੰਨ ਕੇ ਚਲੋ ਵੀ ਥੋੜੀ ਅੱਗੇ ਆ, ਬਸ ਨਾਲ ਹੀ ਆ ਮੰਨ ਕੇ ਚਲੋ ਅਸਲ ਦਾ ਨਹਿਰ ਦੇ। ਵੀ ਇਹ ਲੋਕੇਸ਼ਨ ਇਹ ਦੇਖੋ, ਇਹ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਇਹ ਜਿਹੜੇ ਅੱਗੇ ਆਪਣੀ ਮੰਡੀ ਦੇ ਵੀਰ ਪਹੁੰਚਣਗੇ, ਮੰਡੀ ਇਹ ਲੱਗੂਗੀ ਵੀ ਪਹਿਲਾਂ ਦੇ ਸੇਮ ਦਿਨਾਂ ਦੇ ਵਿੱਚ ਹੀ ਲੱਗੂਗੀ। ਵੀ ਕਹਿਣ ਦਾ ਭਾਵ ਵੀ ਹਰ ਐਤਵਾਰ ਮੰਡੀ ਇਹ ਜਿਹੜੀ ਲੱਗਿਆ ਕਰੂਗੀ, ਪਰ ਲੋਕੇਸ਼ਨ ਇਹਦੀ ਜਾਖਲ ਰੋਡ ਤੇ ਚਲੀ ਗਈ। ਬਾਕੀ ਆਪਾਂ ਖਾਣ ਪੀਣ ਦੀ ਗੱਲ ਕਰਦੇ ਆਂ ਬਈ, ਜਿਵੇਂ ਆਪਣੇ ਕੋਲੇ ਵਪਾਰੀ ਵੀਰ ਆਇਆ ਕਰਨਗੇ ਹਨਾ, ਵੀ ਉਹਨਾਂ ਦੇ ਖਾਣ ਪੀਣ ਦਾ ਆਪਾਂ ਪੂਰਾ ਪ੍ਰਬੰਧ ਰੱਖਾਂਗੇ। ਛਾਂ ਦਾ ਵੀਰੇ ਪੂਰਾ ਪ੍ਰਬੰਧ ਹੋਊਗਾ, ਪਾਣੀ ਦਾ ਪੀਣ ਵਾਲੇ ਪਾਣੀ ਦਾ ਔਰ ਜਾਨਵਰਾਂ ਦੇ ਪੀਣ ਵਾਸਤੇ ਪਾਣੀ ਦਾ ਉਹਦਾ ਪੂਰਾ ਪ੍ਰਬੰਧ ਹੋਊਗਾ। ਵੀ ਦੇਖੋ ਜਿੰਨੇ ਵੀਰਾਂ ਤੱਕ ਵੀਡੀਓ ਜਾਂਦੀ ਹੈ, ਇਹ ਬਾਈ ਹੋਰਾਂ ਦਾ ਚੈਨਲ ਬਣਿਆ ਹੋਇਆ ਜੇ ਐਚ ਟੀ ਵੀ, ਵੀ ਇਹ ਵੀਡੀਓ ਬਾਈਆਂ ਤੁਸੀਂ ਚੈਨਲ ਸਭ ਤੋਂ ਪਹਿਲਾਂ ਵੀ ਫੋਲੋ ਕਰੋ ਤੁਸੀਂ ਇਹਨਾਂ ਨੂੰ। ਬਾਕੀ ਇਹ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰੋ ਵੀ ਤਾਂ ਜੋ ਹਰੇਕ ਵਪਾਰੀ ਵੀਰ ਹੈ, ਮਾਲ ਵਾਲੇ ਵੀਰ ਨੇ, ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਸਕੇ ਵੀ ਇਹ ਮੰਡੀ ਉੱਥੋਂ ਉਹ ਲੋਕੇਸ਼ਨ ਚੇਂਜ ਹੋ ਗਈ, ਵੀ ਇਹ ਮੰਡੀ ਜਾਖਲ ਰੋਡ ਤੇ ਆ ਗਈ। ਬਾਕੀ ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ ਵੀਰੇ, ਆਪਾਂ ਹਰ ਪ੍ਰਕਾਰ ਦਾ ਪ੍ਰਬੰਧ ਕਰਾਂਗੇ। ਜੋ ਵੀਰੇ ਆਪਾਂ ਵੀਡੀਓ ਦੇ ਵਿੱਚ ਕਹਤਾ, ਜੋ ਕਹਿਤਾ ਉਹ ਕਰਾਂਗੇ। ਇਹ ਨਹੀਂ ਹੈਗਾ ਵੀ ਜੋ ਆਪਾਂ ਵੀਡੀਓ ਦੇ ਵਿੱਚ ਬੋਲਤਾ ਆਪਾਂ ਕੋਈ ਪ੍ਰਬੰਧ ਨਹੀਂ ਕਰਦੇ। ਸਾਰਾ ਪ੍ਰਬੰਧ ਹੋਊਗਾ ਵੀਰੇ, ਖਾਣ ਪੀਣ ਦਾ ਵੀ ਹੋਊਗਾ, ਮੰਨ ਕੇ ਚੱਲੋ ਪੀਣ ਵਾਲਾ ਪਾਣੀ, ਜਾਨਵਰਾਂ ਦੇ ਪੀਣ ਵਾਸਤੇ ਪਾਣੀ, ਛਾਂ ਮੰਨ ਕੇ ਚੱਲੋ। ਵੈਸੇ ਹੁਣ ਤਾਂ ਅੱਗੇ ਸਰਦੀਆਂ ਆ ਗਈਆਂ, ਲੋੜ ਹੀ ਨਹੀਂ ਵੈਸੇ ਛਾਂ ਛੂੰ ਦੀ ਤਾਂ, ਬਾਕੀ ਦਰਖਤ ਵਾਧੂ ਹੈਗੇ। ਜਿਹੜਾ ਪਾਰਕਿੰਗ ਹੈ, ਪਾਰਕਿੰਗ ਵੀ ਵੀਰੇ ਉੱਥੇ ਸੇਮ ਰਹੂਗੀ, ਜ਼ਿੰਮੇਵਾਰੀ ਹੋਊਗੀ ਆਪਣੀ ਸਾਰੀ। ਤੇ ਬਾਕੀ ਹੁਣ ਤਾਂ ਅਸੀਂ ਤੁਹਾਨੂੰ ਇੱਕੋ ਹੀ ਗੱਲ ਕਹਾਂਗੇ ਵੀ ਸਭ ਤੋਂ ਪਹਿਲਾਂ ਤਾਂ ਬਾਈਆਂ ਦਾ ਚੈਨਲ ਹੈ ਜਿਹੜਾ ਇੰਸਟਾਗ੍ਰਾਮ, YouTube ਤੇ, ਉੱਥੇ ਸਬਸਕ੍ਰਾਈਬ ਕਰੋ ਜਾ ਕੇ, ਤੇ ਬਾਕੀ ਇਹ ਵੀਰਾਂ ਦੀ ਵੀ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਜੋ ਹਰ ਇੱਕ ਵਪਾਰੀ ਵੀਰ ਨੂੰ ਪਤਾ ਲੱਗ ਸਕੇ, ਮਾਲ ਵਾਲੇ ਵੀਰ ਨੂੰ ਪਤਾ ਲੱਗ ਸਕੇ ਵੀ ਇਹ ਮੰਡੀ ਸਾਰੇ ਵੀਰਾਂ ਦੀ ਡਿਮਾਂਡ ਸੀ, ਮਾਲ ਵੇਚਣ ਵਾਲਿਆਂ ਦੀ ਯਾਰ ਖਰੀਦਣ ਵਾਲਿਆਂ ਦੀ, ਵਪਾਰੀ ਵੀਰ ਸਭ ਦੀ ਡਿਮਾਂਡ ਸੀ ਵੀ ਤੁਸੀਂ ਮੰਡੀ ਰੋਡ ਤੇ ਲੈ ਕੇ ਆਓ। ਉਹ ਵੀਰੇ ਆਪਾਂ ਮੰਡੀ ਦੀ ਜਿਹੜੀ ਐਡਜਸਟਮੈਂਟ ਉਹ ਆਪਾਂ ਰੋਡ ਤੇ ਕਰਤੀ, ਜਗ੍ਹਾ ਦੀ ਸਾਰੀ ਗੱਲਬਾਤ ਹੋ ਗਈ। ਕੱਲ ਨੂੰ ਆਪਾਂ ਜਿਹੜੀ ਸਫਾਈ ਆਪਾਂ ਜਾਰੀ ਕਰਕੇ ਉੱਥੇ ਲਾ ਕੇ ਦੋ ਬੰਦੇ ਸਾਰੀ ਸਫਾਈ ਕਲੀਅਰ ਕਰਾਂਗੇ ਬਾਈ। ਮੰਡੀ ਜਿਹੜੀ ਹਰ ਐਤਵਾਰ ਲੱਗਿਆ ਕਰੂਗੀ। ਉਹ ਜਿਹੜੀ ਲੋਕੇਸ਼ਨ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਜਾਖਲ ਰੋਡ ਤੇ ਹੈ। ਜਿਹੜਾ ਮੰਨ ਕੇ ਚਲੋ ਵੀ ਬਰੇਟਿਆਂ ਤੋਂ ਆਉਂਦਾ ਰੱਲੀ ਦਾ ਕ੍ਰਿਸ਼ਨਾ ਕਾਲਜ ਆਉਂਦਾ, ਥੋੜਾ ਅੱਗੇ ਜਾ ਕੇ ਉੱਥੇ ਰਹੂਗੀ। ਜੇ ਆਪਾਂ ਉਧਰੋਂ ਭੀਖੀ ਸਾਈਡ ਤੋਂ ਆਉਣਾ ਤਾਂ ਥੋੜਾ ਬੁਢਲਾਡਾ ਕ੍ਰਾਸ ਸੌਰੀ ਬਾਜ਼ਾਰ ਦੇ ਸਿੱਧਾ ਰੋਡ ਆਉਂਦਾ ਹੈ ਨਾ, ਪੁਲ ਉਤਰਨ ਸਾਰ ਥੋੜਾ ਅੱਗੇ ਜਾ ਕੇ ਵੀ ਉੱਥੇ ਤੁਹਾਨੂੰ ਆਪਣੇ ਆਪ ਹੀ ਮੰਡੀ ਦਾ ਪਤਾ ਲੱਗ ਜਾਇਆ ਕਰੂਗਾ, ਕਿਉਂਕਿ।
ਮੰਨ ਕੇ ਚੱਲੋ ਵੀ ਕਚਹਿਰੀਆਂ ਤੋਂ ਥੋੜਾ ਅੱਗੇ ਜੇ ਆਪਾਂ ਭੀਖੀ ਸਾਈਡ ਤੋਂ ਆਉਂਦੇ ਆ। ਬਾਕੀ ਉੱਥੇ ਸਾਰੀ ਵੀਰੇ ਆਪਾਂ ਲੋਕੇਸ਼ਨ ਦਾ ਬੋਰਡ ਆਪਾਂ ਬਣਾ ਕੇ ਜਿਹੜਾ ਆਪਾਂ ਉੱਥੇ ਲਾਵਾਂਗੇ। ਹੁਣ ਤਾਂ ਅਸੀਂ ਇਹੀ ਉਮੀਦ ਕਰਦੇ ਹਾਂ ਵੀਰ ਬਣ ਕੇ ਵੀ ਦੇਖੋ ਨਾ ਵੀ ਜਿਵੇਂ ਤੁਸੀਂ ਸਾਰੇ ਵੀਰਾਂ ਦੀ ਡਿਮਾਂਡ ਸੀ ਉਹ ਆਪਾਂ ਪੂਰੀ ਕਰਤੀ ਵੀ ਇੱਥੋਂ ਲੋਕੇਸ਼ਨ ਆਪਾਂ ਚੇਂਜ ਕਰਕੇ ਜਾਖਲ ਰੋਡ ਤੇ ਚਲੇ ਗਏ। ਵੀ ਹੁਣ ਵੱਧ ਤੋਂ ਵੱਧ ਬਾਈ ਸਾਡਾ ਸਾਥ ਦਿਓ, ਸਾਡੀ ਸਪੋਰਟ ਕਰੋ, ਸੌਦੇ ਦੇ ਵਿੱਚ ਬਾਈ ਸਭ ਦੀ ਹੈਲਪ ਕੀਤੀ ਜਾਊਗੀ। ਵਪਾਰੀ ਵੀਰ ਕੋਈ ਵੀ ਦੂਰੋਂ ਨੇੜੋਂ ਚੱਲ ਕੇ ਆਊਗਾ, ਉਹਦੇ ਮਾਲ ਦੇ ਸਾਂਭਣ ਦੀ ਜ਼ਿੰਮੇਵਾਰੀ, ਉਹਦੀ ਰਿਹਾਇਸ਼ ਦਾ, ਖਾਣ ਪੀਣ ਦਾ ਸਾਰਾ ਵੀਰੇ ਪ੍ਰਬੰਧ ਕੀਤਾ ਜਾਊਗਾ। ਜਮਾ ਮਾਈਂਡ ਫਰੀ ਹੋ ਕੇ ਆਓ ਬਾਈ, welcome ਹੈ, ਧੰਨਵਾਦ ਹੈ। ਹੁਣ ਬਾਕੀ ਵੀਰ ਬਣ ਕੇ ਸਾਡੀ ਹੱਥ ਬੰਨ ਕੇ ਬੇਨਤੀ ਹੈ ਵੀ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ। ਹਰ ਐਤਵਾਰ ਇਹ ਮੰਡੀ ਹੁਣ ਜਾਖਲ ਰੋਡ ਤੇ ਲੱਗਿਆ ਕਰੂਗੀ। ਧੰਨਵਾਦ ਜੀ।
ਇੱਕ ਗੱਲ ਹੋਰ ਹੈ ਬਾਈ, ਨਾਲ ਦੀ ਨਾਲ ਇੱਕ ਜਿੰਨੇ ਵੀ ਵਪਾਰੀ ਨੇ ਵੀਰ, ਇਹ ਉਹ ਸੌਦਾ ਮੰਨ ਲੈ ਵੀ ਵੇਚਣ ਵਾਲੇ ਨੇ, ਲੈ ਕੇ ਆਉਂਦੇ ਨੇ ਮਾਲ, ਚਾਹੇ ਉਹ ਖਰੀਦਣ ਵਾਲੇ ਨੇ, ਚਾਹੇ ਉਹ ਕੋਈ ਵਿਚਾਲੇ ਸੌਦਾ ਕਰਾਉਣ ਵਾਲਾ ਹੈ।
ਹਾਂਜੀ। ਹਾਂਜੀ।
ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਸਾਡੇ ਕੰਨੀ ਉਹ ਵੀ ਹੈ ਵੀ ਆਪਣਾ ਜਿਹੜਾ ਫੇਸਬੁੱਕ ਦੇ ਪੇਜ ਹੈ J H T V, ਇਹਨੂੰ ਫੋਲੋ ਕਰੋ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੀ ਬਾਈਆਂ ਨੇ ਮਿਹਨਤ ਕਰੀ ਹੈ, ਜਿਵੇਂ ਕਿ ਇੱਥੇ ਲੋਕੇਸ਼ਨ ਕੋਈ ਵੀ ਬੰਦਾ ਆਉਂਦਾ ਸੀ, ਨਵਾਂ ਆਉਂਦਾ ਸੀ, ਪੁਰਾਣਾ ਆਉਂਦਾ ਸੀ, ਉਹਨਾਂ ਦੇ ਫਿੱਟ ਨਹੀਂ ਸੀ ਲੋਕੇਸ਼ਨ, ਥੋੜੀ ਜਿਹੀ ਆਊਟਸਾਈਡ ਪੈਂਦੀ ਸੀ।
ਇਹ ਥੋੜੀ ਔਰ ਸੀਗੀ ਜੀ।
ਤਾਂ ਉਸ ਕਰਕੇ ਬਾਈਆਂ ਨੇ ਉਹ ਚੀਜ਼ ਨੂੰ ਵੀ ਮੰਨ ਲਓ ਵੀ ਲੋਕਾਂ ਦੀ ਡਿਮਾਂਡ, ਵਪਾਰੀਆਂ ਦੀ ਡਿਮਾਂਡ ਨੂੰ ਪੂਰਾ ਕਰਿਆ। ਤਾਂ ਹੁਣ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਬਣ ਕੇ, ਨਾਲ ਸਾਡੇ ਚੈਨਲ ਦੀ ਵੀ ਸਪੋਰਟ ਕਰਿਓ ਤੇ ਨਾਲ ਬਾਈਆਂ ਨੇ ਜਿਹੜੀ ਮੰਡੀ ਦੀ ਲੋਕੇਸ਼ਨ ਬਦਲੀ ਹੈ ਤਾਂ ਉੱਥੇ ਵੀ ਤਾਂ ਵਪਾਰੀ ਅਸੀਂ ਤਾਂ ਮੰਨਾਂਗੇ ਵੀ ਜੇ ਪਹਿਲਾਂ ਨਾਲੋਂ ਵਪਾਰੀ ਵੀਰ ਵੱਧ ਤੋਂ ਵੱਧ ਆਉਣਗੇ ਉੱਥੇ। ਤੇ ਆਪਣਾ ਜਿਹੜਾ ਮਤਲਬ ਫੇਸਬੁੱਕ ਦਾ ਚੈਨਲ ਹੈ ਜਿਹੜਾ, ਇਹਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਵੀਡੀਓ ਨੂੰ ਤੇ ਨਾਲ ਦੀ ਨਾਲ ਫੋਲੋ ਵੀ ਕਰਿਓ। ਤੇ ਬਾਈਆਂ ਨੇ ਤੁਹਾਨੂੰ ਜਿਹੜਾ ਉੱਥੇ ਦਾ ਮਤਲਬ ਵੀ ਆਉਣ ਦਾ ਤੁਹਾਡਾ ਜਿਵੇਂ ਖਰਚਾ ਪਾਣੀ ਹੈ, ਜਿਹੋ ਜਿਹਾ ਕੋਈ ਪੀਣ ਵਾਲਾ ਪਾਣੀ ਹੋ ਗਿਆ, ਬੰਦਿਆਂ ਦੇ ਪੀਣ ਵਾਲਾ ਹੋ ਗਿਆ, ਡੰਗਰਾਂ ਦੇ ਪੀਣ ਵਾਲਾ ਹੋ ਗਿਆ, ਤੇ ਜਾਂ ਹੋਰ ਵੀ ਇੱਕ ਹੁੰਦੀ ਹੈ ਇੱਕ ਮਤਲਬ ਵੀ ਕਿਸੇ ਵੀ ਚੀਜ਼ ਦੀ ਆਪਾਂ ਸਿਕਿਉਰਿਟੀ ਭਾਲਦੇ ਹਾਂ, ਉਹ ਵੀ ਬਾਈ ਆਪਦੇ ਕੰਨਿਓ ਜਿਵੇਂ ਫੁੱਲ ਬਾਈ ਕਹਿੰਦੇ ਵੀ ਸਾਡੀ ਜ਼ਿੰਮੇਵਾਰੀ ਹੈ ਹਰ ਇੱਕ ਚੀਜ਼ ਦੀ, ਚਾਹੇ ਕੋਈ ਤੁਸੀਂ ਸਾਧਨ ਲੈ ਕੇ ਆਉਂਦੇ ਹੋ ਉਹਦੀ ਜ਼ਿੰਮੇਵਾਰੀ ਹੋਊਗੀ, ਜਾਂ ਪਸ਼ੂ ਬਸੇਰਾ ਜਿੰਨਾ ਬੰਦਾ ਲੈ ਕੇ ਆਉਂਦਾ ਉਹਦੀ ਜ਼ਿੰਮੇਵਾਰੀ ਹੋਊਗੀ। ਤਾਂ ਹਰ ਇੱਕ ਚੀਜ਼ ਦੀ ਬਾਈ ਪੂਰੇ ਉਸ ਤੇ ਤੇ ਨਾਲ ਖਾਣ ਪੀਣ ਦਾ ਜਿਹੋ ਜਿਹਾ ਕੋਈ ਪ੍ਰੋਗਰਾਮ ਦੂਰੋਂ ਆਉਂਦਾ, ਕੋਈ ਰਹਿਣਾ ਪੈ ਗਿਆ ਕਿਸੇ ਨੂੰ, ਉਹ ਵੀ ਬਾਈਆਂ ਕੰਨਿਓ ਪੂਰੇ ਤੌਰ ਤੇ ਮੰਨ ਲਾ ਵੀ ਪ੍ਰਬੰਧ ਹੋਊਗਾ।
ਉਹ ਬਾਈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਫੇਰ ਵੀ ਤੁਹਾਨੂੰ ਅਸੀਂ ਦੁਬਾਰਾ ਅਨਾਉਂਸ ਕਰਦੇ ਹਾਂ, ਵਪਾਰੀ ਵੀਰ ਦੂਰੋਂ ਕਿਤੋਂ ਵੀ ਚੱਲ ਕੇ ਆਉਂਦਾ ਹੈ ਨਾ, ਉਹ ਇਹ ਸੋਚੂ ਵੀ ਯਾਰ ਵੀ ਮੈਥੋਂ ਵਾਪਸ ਨਹੀਂ ਹੋਇਆ ਜਾਣਾ, ਵੀ ਯਾਰ ਮੈਂ ਰਹਿਣ ਦਾ ਕਿਵੇਂ ਕਰੂੰਗਾ, ਮੇਰੇ ਖਾਣ ਪੀਣ ਦਾ, ਉਹ ਜ਼ਿੰਮੇਵਾਰੀ ਬਾਈ ਸਾਰੀ ਸਾਡੀ ਹੋਊਗੀ। ਉਹਦੇ ਰਹਿਣ ਦਾ ਵੀ ਪ੍ਰਬੰਧ ਕੀਤਾ ਜਾਊਗਾ, ਉਹਦਾ ਮਾਲ ਹੋਊਗਾ, ਮਾਲ ਵੀ ਸਾਂਭਾਂਗੇ ਉਹਦਾ, ਜਿੰਨਾ ਮਾਲ ਹੋਊਗਾ ਵੀਰੇ ਉਹਨੂੰ ਪ੍ਰੋਪਰ ਉਹਨਾਂ ਉਹਨੂੰ ਮਾਲ ਉਹਦਾ ਉਹਨੂੰ ਪੂਰਾ ਚੈੱਕ ਕਰਵਾ ਕੇ ਉਹਨੂੰ ਸੌਂਪਿਆ ਜਾਊਗਾ।
ਠੀਕ ਹੈ ਜੀ।
ਉਹਦੇ ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ, ਜਿੱਥੇ ਬਾਈ ਆਪਾਂ ਨੂੰ ਇਹ ਮੰਨ ਕੇ ਚੱਲ ਵੀ ਜਿੱਥੇ ਮੈਨੂੰ ਸਕੂਨ ਆ ਵੀ ਮੈਂ ਇੱਥੇ ਰਹਿਣਾ, ਮੈਨੂੰ ਬਾਈ ਮੈਨੂੰ ਇੱਥੇ ਹੋਰ ਕੋਈ ਡਾਊਟ ਨਹੀਂ, ਮੈਂ ਇੱਥੇ ਰਹਿਣਾ ਬਾਈ, ਚਾਹੇ ਬੰਦਾ ਹੋਸਟਲ ਦੀ ਡਿਮਾਂਡ ਕਰਦੇ ਬਾਈ ਆਪਾਂ ਉੱਥੇ ਵੀ ਰਖਾ ਦਾਂਗੇ।
ਹੂੰ ਠੀਕ ਹੈ ਬਾਈ।
ਹਾਂ ਦੇਖੋ ਹੁਣ ਤਾਂ ਸਾਡੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਵੀਰ ਬਣ ਕੇ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ।
ਹਾਂ ਹਾਂ
ਲੋਕੇਸ਼ਨ ਤੁਹਾਡੀ ਆਪਾਂ ਤੁਹਾਡੇ ਮੂੰਹ ਦੇ ਬੋਲ ਪਗਾਏ ਆ ਬਾਈ, ਕਹਿਣ ਦਾ ਠੇਠ ਪੰਜਾਬੀ।
ਹਾਂ ਹਾਂ, ਸਹੀ ਗੱਲ ਆ।
ਠੀਕ ਹੈ ਜੀ। ਤੇ ਬਾਕੀ ਹੁਣ ਇਸ ਤਾਂ ਸਪੋਰਟ ਦੀ ਲੋੜ ਹੈ ਵੀਰੇ ਤੁਹਾਡੀ, ਸਾਡੀ ਵੱਧ ਤੋਂ ਵੱਧ ਸਪੋਰਟ ਕਰੋ।
ਹਾਂ, ਨਾਲੇ ਪੰਜਾਬੀ ਹੋ ਬਾਈ ਤੁਸੀਂ, ਇੱਕ ਦੂਜੇ ਦੀ ਯਾਰ ਬਾਂਹ ਫੜਦੇ ਹੋ ਤਾਂ ਸਾਡੀ ਬਾਂਹ ਵੀ ਤੁਸੀਂ ਜ਼ਰੂਰ ਫੜੋਗੇ, ਸਾਨੂੰ ਯਕੀਨ ਹੈ।
ਹਾਂਜੀ, ਬਾਕੀ ਹੁਣ ਪਤਾ ਕੀ ਗੱਲ ਹੈ, ਹੁਣ ਇਹ ਬਾਈ ਆਪਣੇ ਕੋਲੇ ਆਉਂਦੇ ਆ, ਅ- ਅਸੀਂ ਇਹ- ਇੰਨੀ ਵੀ ਸਾਡੀ ਰਿਕੁਐਸਟ ਹੈ ਬਾਈਆਂ ਦੀ, ਅਸੀਂ ਇਹ ਗੱਲ ਕਹਿੰਦੇ ਵੀ ਇਹਨਾਂ ਦਾ ਚੈਨਲ ਬਣਿਆ ਹੋਇਆ J H T V, ਬਾਈ ਬਾਈਆਂ ਨੂੰ ਵੱਧ ਤੋਂ ਵੱਧ ਚੈਨਲ ਦੀ ਸਪੋਰਟ ਕਰੋ ਵੀਰੇ। ਆਪਣੇ ਏਰੀਏ ਦੇ ਬੰਦੇ ਆ ਹਨਾ, ਨਵਾਂ ਕੰਮ ਹੈ ਇਹਨਾਂ ਦਾ ਬਾਈਆਂ ਦਾ, ਇਹਨਾਂ ਨੂੰ ਵੱਧ ਤੋਂ ਵੱਧ ਬਾਈਆਂ ਦੀ ਸਪੋਰਟ ਕਰੋ। ਕਿਉਂ ਬਾਈ? ਓਕੇ।
ਹਾਂ ਬਾਈ ਓਕੇ। ਆਈ ਮੰਡੀ ਦੇ ਅਸੀਂ ਇੱਥੇ ਬਾਈ ਆਉਂਦੇ ਆ ਬਾਈਆਂ ਕੋਲੇ।
ਹਾਂ ਬਾਈ, ਆਈ ਮੰਡੀ ਦਾ ਨਾ ਵੀਰ ਬਣ ਕੇ ਨਾ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਵੀ ਬਾਈਆਂ ਦਾ ਵੀ ਕੰਮ ਵੀ ਚੱਲੇ, ਚੈਨਲ ਆਪਾਂ ਬਾਈਆਂ ਦਾ ਵੀ ਚਲਾਉਣਾ ਹੈ।
ਹਾਂ।
ਆਪਣੇ ਕੋਲ ਇਹ ਉਮੀਦ ਕਰਕੇ ਆਉਂਦੇ ਆ ਬਾਈ ਹਰ ਵਾਰੀ। ਵੀਰੇ ਬਾਰ-ਬਾਰ ਅਸੀਂ ਅਨਾਉਂਸ ਕਰਦੇ ਆ ਵੀ ਵੱਧ ਤੋਂ ਵੱਧ ਸਪੋਰਟ ਕਰੋ, J H T V channel ਬਣਿਆ ਹੋਇਆ ਬਾਈ, ਸਾਰੇ ਫੋਲੋ ਕਰੋ ਯਾਰ। ਓਕੇ।